Diwali ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ, ਉਵੇਂ ਉਵੇਂ ਲੋਕਾਂ ਦੇ ਅੰਦਰ ਚਾਅ ਜਿਹੜਾ ਵੱਧਦਾ ਜਾ ਰਿਹਾ। ਲੋਕ ਬਾਜ਼ਾਰਾਂ ਦੇ ਵਿੱਚ ਜਾ ਕੇ ਸ਼ਾਪਿੰਗ ਕਰ ਰਹੇ ਨੇ ਤੇ ਬਾਜ਼ਾਰਾਂ ਦੇ ਵਿੱਚ ਵੀ ਹੁਣ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੁਕਾਨ ਤੇ ਪਹੁੰਚੇ ਆ ਜਿੱਥੇ ਕਾਫੀ ਆਈਟਮਸ ਜਿਹੜੀਆਂ ਇੱਥੇ ਦੇਖਣ ਨੂੰ ਮਿਲੀਆਂ ਨੇ। ਸਜਾਵਟ ਹੋ ਚੁੱਕੀ ਹੋਈ ਹੈ, ਲੋਕਾਂ ਦਾ ਰਸ਼ ਜਿਹੜਾ ਉਮੜਨਾ ਸ਼ੁਰੂ ਹੋ ਚੁੱਕਿਆ ਬਾਜ਼ਾਰਾਂ ਦੇ ਵਿੱਚ। ਤਾਂ ਇਸ ਵਾਰ ਕਿਹੜੀਆਂ ਆਈਟਮਸ ਨਵੀਆਂ ਆਈਆਂ ਨੇ, ਕਿਉਂਕਿ ਲੋਕਾਂ ਨੂੰ ਹਰ ਸਾਲ ਉਤਸ਼ਾਹ ਹੁੰਦਾ ਹੈ ਕਿ ਕੋਈ ਨਵੀਂ ਚੀਜ਼ ਜਿਹੜੀ ਹੈ ਇਸ ਵਾਰ ਬਾਜ਼ਾਰਾਂ ਦੇ ਵਿੱਚ ਆਵੇ ਤੇ ਅਸੀਂ ਉਹ ਆਈਟਮ ਜਿਹੜੀ ਹੈ ਖਰੀਦੀਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਇੱਥੇ ਖਰੀਦਦਾਰੀ ਕਰਨ ਦੇ ਲਈ ਆ ਰਹੇ ਨੇ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਸਤਵੰਤ ਸਿੰਘ ਬੋਲ ਰਿਹਾ ਜੀ।
ਬਾਈ ਜੀ, Diwali ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਇਸ ਵਾਰ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਸਰ, Diwali ਦੇ ਤਿਉਹਾਰ 'ਤੇ ਇਸ ਟਾਈਮ ਵਧੀਆ ਬਾਜ਼ਾਰ 'ਚ ਰੌਣਕ ਹੈਗੀ ਆ, ਕਸਟਮਰ ਆ ਰਿਹਾ ਸਾਡੇ ਕੋਲੇ ਕਾਫੀ ਉਤਸ਼ਾਹ, ਨਵੀਆਂ ਨਵੀਆਂ ਆਈਟਮਾਂ ਆਈਆਂ ਸਾਡੇ ਕੋਲੇ Diwali 'ਤੇ ਦੇਖਣ ਲਈ ਆਏ ਨੇ ਲੋਕ। ਤੁਹਾਨੂੰ ਬਹੁਤ ਵਧੀਆ ਵਧੀਆ ਵੈਰਾਈਟੀ ਤੁਹਾਨੂੰ ਦਿਖਾਵਾਂਗੇ।
ਜੀ। ਸੋ ਇਸ ਵਾਰ ਨਵੀਂ ਚੀਜ਼ ਕਿਹੜੀ ਦੇਖਣ ਨੂੰ ਮਿਲੂਗੀ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਨਾ ਬੜਾ ਚਾਅ ਹੁੰਦਾ ਕਿ ਕੁਝ ਨਵਾਂ ਜਿਹੜਾ ਹਰ ਸਾਲ ਦੇਖਣ ਨੂੰ ਮਿਲੇ।
ਹਾਂਜੀ ਜੀ ਸਰ, ਅਸੀਂ ਵੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਵਾਰੀ ਕਸਟਮਰ ਨੂੰ ਨਵੀਂ ਨਵੀਂ ਆਈਟਮ ਦਿੱਤੀ ਜਾਵੇ। ਐਤਕੀ ਜਿਵੇਂ ਆਪਣੇ ਕੋਲੇ ਰੰਗੋਲੀ ਕਲਰ ਆਏ ਨੇ, ਕਲਰ ਦੇ ਵਿੱਚ ਆਪਣੇ ਕੋਲੇ ਫੈਂਸੀ ਕਲਰ ਚਮਕੀਲ ਵਾਲੇ ਆਏ ਨੇ।
ਜੀ।
ਉਸ ਤੋਂ ਬਾਅਦ ਆਪਣੇ ਕੋਲੇ ਫੈਂਸੀ ਕੈਂਡਲਸ ਆਈਆਂ ਨੇ ਜੀ। ਇਹਦੇ ਵਿੱਚ ਜਿਵੇਂ ਆ ਬਰਫੀ ਵਾਲੀ, ਕਾਜੂ ਕਤਲੀ।
ਮੈਨੂੰ ਤਾਂ ਐਂ ਲੱਗ ਰਿਹਾ ਇਹ ਬਰਫੀ ਹੋਈ ਹੈ, ਖਾਣ ਵਾਲੀ ਆਈਟਮ ਹੈ। ਇਹ ਮੋਮਬੱਤੀ ਹੈ?
ਨਹੀਂ ਸਰ, ਹਾਂਜੀ ਸਰ, ਇਹ ਮੋਮਬੱਤੀ ਹੈ, ਕੈਂਡਲ ਹੈ ਜੀ, ਕਾਜੂ ਕਤਲੀ ਬਣੀ ਹੈ ਜੀ। ਇਹਦੇ 'ਚ ਆਪਣੇ ਕੋਲ 4-5 ਵੈਰਾਈਟੀਆਂ ਆਈਆਂ ਨਵੀਂ, ਇਹ ਇਸ ਸਾਲ ਹੀ ਆਈ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਮੋਤੀਚੂਰ ਦਾ ਲੱਡੂ ਆ ਜਾਏਗਾ,
ਅੱਛਾ, ਇਹ ਵੀ ਕੈਂਡਲ ਹੀ ਹੈ, ਮੋਤੀਚੂਰ ਦਾ ਲੱਡੂ।
ਇਹ ਵੀ ਕੈਂਡਲ ਹੈ ਜੀ। ਹਾਂਜੀ, ਇਹ ਅਮਰਤੀ ਆਈ ਹੈ ਜੀ, ਜਲੇਬੀ ਵਾਲੀ।
ਅਮਰਤੀ, ਚਾਰ ਬੱਤੀਆਂ ਲੱਗੀਆਂ ਨੇ ਇਹਦੇ ਵਿੱਚ ਜਗਾਉਣ ਦੇ ਲਈ।
ਹਾਂਜੀ, ਉਸ ਤੋਂ ਬਾਅਦ ਜੀ ਇੱਕ ਹੋਰ ਬਹੁਤ ਸਪੈਸ਼ਲ ਆਈ ਹੈ, ਇਹ ਵੀ ਕਸਟਮਰ ਬਹੁਤ ਪਸੰਦ ਕਰਦੇ ਆ। ਆਂਟੀ ਜੀ ਖੜੇ ਨੇ, ਇਹਨਾਂ ਨੇ ਪੀਸ ਲਏ ਨੇ।
ਜੀ।
ਇਹ ਰਸਮਲਾਈ ਵਾਲੀ ਹੈ ਜੀ, ਇਹ ਵੀ ਨਵੀਂ ਆਈਟਮ ਹੈ।
ਅੱਛਾ, ਤੇ ਇਹ ਮੈਂ ਦੇਖ ਰਿਹਾ ਵੀ ਗਲਾਸ ਹੈ, ਤੇ ਫਿਰ ਇਹ ਗਲਾਸ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਊਗਾ ਜੇ ਗਰਮ ਹੋ ਜਾਏਗਾ, ਇਹ ਮੋਮ ਗਰਮ ਹੋ ਗਿਆ ਤਾਂ?
ਨਹੀਂ, ਇਹ ਬਾਉਲ ਹੈ, ਇਹ ਮੋਮਬੱਤੀ ਚੱਲੇਗੀ ਜੀ ਸਿਰਫ, ਉਸ ਤੋਂ ਬਾਅਦ ਤੁਹਾਡੀ ਬਾਉਲ ਬਚ ਜਾਏਗੀ।
ਅੱਛਾ, ਬਾਉਲ ਨੂੰ ਜਿੱਧਰ ਮਰਜ਼ੀ ਕੰਮ ਲੈ ਲਓ ਬਾਅਦ ਦੇ ਵਿੱਚ।
ਹਾਂਜੀ ਹਾਂਜੀ ਜੀ ਜੀ ਸਰ ਜੀ। ਉਸ ਤੋਂ ਇਲਾਵਾ ਹੁਣ ਜੈਲ ਵਾਲੀ ਕੈਂਡਲ ਆਈ ਹੈ ਜੀ। ਉਸ ਤੋਂ ਇਲਾਵਾ ਆਪਣੇ ਕੋਲੇ ਬੜੀ ਤਰ੍ਹਾਂ ਦੀ,
ਇਹ ਜੈਲ ਵਾਲੀ ਕੈਂਡਲ ਹੈ, ਇਹਦਾ ਕੀ ਕੰਮ ਹੈ ਜੀ?
ਹਾਂਜੀ, ਇਹ ਜੈਲ ਵਾਲੀ,
ਇਹ ਕੋਈ ਫਿਰ ਜਿੱਦਾਂ ਇਹ ਕਲਰਸ ਹੈਗੇ ਨੇ, ਇਹ ਕਲਰਸ ਵੀ ਜਿਹੜੇ ਬਲੋ ਕਰਨਗੇ?
ਇਹ ਜਿਵੇਂ ਗ੍ਰੀਨ ਕਲਰ ਹੈ, ਇਹ ਗ੍ਰੀਨ ਚੱਲੇਗਾ, ਜਿਹੜਾ ਰੈੱਡ ਕਲਰ ਹੈ ਰੈੱਡ ਚੱਲੇਗਾ, ਬਲੂ ਕਲਰ ਬਲੂ ਚੱਲੇਗਾ ਜੀ।
ਜੀ। ਮਤਲਬ ਰੋਸ਼ਨੀ ਵੀ ਦੇਖਣ ਨੂੰ ਮਿਲੇਗੀ ਇਹਦੇ ਨਾਲ।
ਰੋਸ਼ਨੀ ਅਲੱਗ-ਅਲੱਗ ਰੰਗ ਦੀ ਰੋਸ਼ਨੀ ਮਿਲੇਗੀ ਜੀ। ਉਸ ਤੋਂ ਇਲਾਵਾ ਹੋਰ ਆਪਣੇ ਕੋਲ ਬਹੁਤ ਫੈਂਸੀ ਕੈਂਡਲਸ ਹੈਗੀਆਂ, ਹਾਰਟ ਵਾਲੀ ਹੋ ਗਈ, ਸਾਈਕਲ ਵਾਲੀ ਹੋ ਗਈ, ਬਹੁਤ ਕੈਂਡਲਸ ਹੈ। ਉਸ ਤੋਂ ਇਲਾਵਾ ਹੁਣ ਐਤਕੀ ਜਿਵੇਂ ਝੂਮਰ ਆਏ ਨੇ ਨਵੇਂ, ਬਹੁਤ ਵਧੀਆ ਵਧੀਆ ਡਿਜ਼ਾਈਨ ਦੇ ਵਿੱਚ ਝੂਮਰ ਮਿਲ ਜਾਣਗੇ।
ਜੀ।
ਸਾਰੇ ਨਵੇਂ ਡਿਜ਼ਾਈਨ ਆਏ ਨੇ ਜੀ ਐਤਕੀ। ਬਾਕੀ ਲੜੀਆਂ ਦੇ ਵਿੱਚ ਸ਼ੋਰਟ ਦੇ ਵਿੱਚ ਆ ਦੇਖੋ ਕਿੰਨੀ ਹੈਵੀ ਲੜੀ ਹੈ ਰੋਜ਼ ਦਾ। ਉਸ ਤੋਂ ਇਲਾਵਾ ਲਾਈਟਿੰਗ ਵਾਲੇ ਗੋਲੇ ਆਏ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਆਪਾਂ ਲਾਈਟ ਲਾ ਦਿੰਦੇ ਹਾਂ।
ਜੀ ਜੀ
ਇਹਦੇ ਵਿੱਚ ਬੱਲਬ ਲੱਗੇ ਹੁੰਦੇ ਸਰ। ਇਹ 'ਚ ਰਾਤ ਨੂੰ ਜਿਵੇਂ ਤੁਸੀਂ ਆਪਾਂ ਦੇਖਾਂਗੇ ਲਾਈਟ ਜਗਦੀ ਆ, ਬਹੁਤ ਸੋਹਣੇ ਲੱਗਦੇ ਪੀਸ ਚੱਲਦੇ ਵੀ।
ਜੀ। ਸੋ ਇੱਕ ਆ ਮੈਂ ਛਤਰੀ ਦੇਖ ਰਿਹਾ, ਇਹ ਕਾਹਦੇ ਵਾਸਤੇ ਹੈ? ਮੀਂਹ ਵਾਸਤੇ ਹੈ?
ਇਹ ਮੀਂਹ ਵਾਸਤੇ ਨਹੀਂ ਹੈ ਸਰ, ਇਹ ਡੈਕੋਰੇਟਰ ਹੀ ਹੈ ਬਸ, ਜਿਵੇਂ ਤਾਂ ਗੇਟ ਤੇ ਲਾ ਦਿਓ, ਡੈਕੋਰੇਸ਼ਨ ਵਾਸਤੇ ਹੈ। ਇਹ ਰਾਜਸਥਾਨੀ, ਹਾਂਜੀ, ਲਾਈਟ ਵੀ ਲਗਾ ਸਕਦੇ, ਰਾਜਸਥਾਨੀ ਛਤਰੀ ਹੈ।
ਸੋ ਡੈਕੋਰੇਸ਼ਨ, ਚਾਹੇ ਪਿੱਛੇ ਇਹਦੇ ਪਿੱਛੇ ਚਾਹੇ ਲਾਈਟ ਲਗਾ ਦਿਓ।
ਇਹ ਡੈਕੋਰੇਸ਼ਨ ਤੇ ਕੰਮ ਹੀ ਹੁੰਦੀ ਹੈ ਜੀ।
ਹੋਰ ਇਸ ਤੋਂ ਇਲਾਵਾ ਆਪਣੇ ਕੋਲ ਸਰ ਸਾਰੀ ਵੈਰਾਈਟੀ, ਹਾਰ ਵਗੈਰਾ ਮਿਲ ਜਾਣਗੇ ਨਵੇਂ।
ਜੀ।
ਉਸ ਤੋਂ ਇਲਾਵਾ ਫੋਟੋਜ਼ ਹੋ ਗਈਆਂ, ਇੱਧਰ ਆ ਜਾਣੇ ਆਪਣੇ ਫਲਾਵਰ ਵਾਲੀ ਲੜੀ ਆ ਜਾਏਗੀ। ਇਹਦੇ ਵਿੱਚ ਸਰ ਆਪਣੇ ਕੋਲੇ ਕਮ ਸੇ ਕਮ ਆਪਣੇ ਕੋਲੇ 250 ਤਰ੍ਹਾਂ ਦੀ ਵੈਰਾਈਟੀ ਮਿਲ ਜੇਗੀ।
ਜੀ।
250 300 ਤਰ੍ਹਾਂ ਦੀ ਲੜੀ ਆਪਣੇ ਕੋਲੇ ਅਲੱਗ-ਅਲੱਗ ਮਿਲ ਜੇਗੀ ਡਿਜ਼ਾਈਨ ਦੇ ਵਿੱਚ। ਉਸ ਤੋਂ ਇਲਾਵਾ ਤੁਹਾਨੂੰ ਦਿਖਾਓ, ਅੱਗੇ ਹੋਰ ਦਿਖਾਉਂਦੇ ਤੁਹਾਨੂੰ।
ਇਹ ਸਾਰਾ ਸਟਾਕ ਇਸ ਵਾਰ ਨਵਾਂ ਦੇਖਣ ਨੂੰ ਮਿਲ ਰਿਹਾ?
ਹਾਂਜੀ, ਸਾਰਾ ਨਵਾਂ ਜੀ। ਬਹੁਤ ਵਧੀਆ ਵਧੀਆ ਵੈਰਾਈਟੀ ਆਈ ਐਤਕੀ ਤਾਂ, ਪਿਛਲੇ ਸਾਲ ਨਾਲੋਂ ਬਹੁਤ ਨਵੀਆਂ ਵੈਰਾਈਟੀਆਂ ਬਹੁਤ ਆਈਆਂ ਨੇ, ਨਵੀਂ ਆਈਟਮ ਬਹੁਤ ਆਈ ਹੈ।
ਤੇ ਜਿਹੜੇ ਮੈਂ ਇਹ ਰੰਗੋਲੀ ਦੇ ਕਲਰਸ ਦੇਖ ਰਿਹਾ, ਇਹ ਕਿਹੋ ਜਿਹੇ ਕਲਰਸ ਨੇ ਜਿਹੜੇ ਮੈਂ ਇਸ ਵਾਰ ਦੇਖਣ ਨੂੰ ਮਿਲ ਰਹੇ?
ਇਹ ਸਪਾਰਕਲ ਕਲਰ ਨੇ ਜੀ। ਪਹਿਲਾਂ ਨਾਰਮਲ ਕਲਰ ਚੱਲਦੇ ਸੀ, ਹੁਣ ਸਪਾਰਕਲ ਵਾਲੇ, ਚਮਕੀਲ ਵਾਲੇ ਕਲਰ ਆਏ ਨੇ। ਇਹਦੇ ਵਿੱਚ 10 ਡੱਬੀਆਂ ਨੇ, 10 ਰੰਗ ਅਲੱਗ-ਅਲੱਗ ਹੋਣਗੇ ਜੀ। ਇਹ ਵੀ ਨਵੀਂ ਆਈਟਮ ਹੈ ਜੀ।
ਸੋ ਲੋਕ ਕਿਹੜੀ ਆਈਟਮ ਸਭ ਤੋਂ ਜ਼ਿਆਦਾ ਪਸੰਦ ਕਰ ਰਹੇ ਨੇ ਇਸ ਵਾਰ?
ਲੋਕ ਇਸ ਟਾਈਮ ਰੰਗੋਲੀ ਕਲਰ ਹੋ ਗਿਆ ਜੀ, ਆਪਣੀਆਂ ਲੜੀਆਂ ਹੋ ਗਈਆਂ ਫਲਾਵਰ ਵਾਲੀਆਂ, ਝੂਮਰ ਹੋ ਗਏ, ਇਹਦੇ 'ਚ ਕਾਫੀ ਡਿਮਾਂਡ ਆ। ਗੇਟ 'ਤੇ ਲਗਾਉਣ ਵਾਲੇ ਤੋਰਨ, ਉਹਦੀ ਬਹੁਤ ਡਿਮਾਂਡ ਨਿਕਲਦੀ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ ਜੀ, ਇੱਕ ਵਾਰੀ ਦੇਖ ਲਓ ਤੁਸੀਂ।
ਜੀ। ਸੋ ਲੋਕ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ ਖਰੀਦਦਾਰੀ ਕਰਨ ਦੇ ਲਈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ।
ਇਸ ਵਾਰ Diwali ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ, ਲੋਕਾਂ ਦੇ ਵਿੱਚ ਉਤਸ਼ਾਹ ਵੱਧਦਾ ਜਾ ਰਿਹਾ ਕਿ Diwali ਦੇ ਤਿਉਹਾਰ ਨੂੰ ਲੈ ਕੇ ਖਰੀਦਦਾਰੀ ਕਰੀਏ। ਤੁਸੀਂ ਵੀ ਖਰੀਦਦਾਰੀ ਕਰਨ ਆਏ ਹੋ, ਕਿਹੜੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਪਸੰਦ ਆ ਰਹੀਆਂ ਨੇ ਇੱਥੇ?
ਤਕਰੀਬਨ ਸਾਰੀਆਂ ਚੀਜ਼ਾਂ ਪਸੰਦ ਨੇ, ਕਿਉਂ ਐਟਮਾਂ ਸਭ ਵਧੀਆ ਵਧੀਆ ਨੇ, ਨਵੀਆਂ ਅਲੱਗ ਅਲੱਗ ਨੇ, ਜਿਵੇਂ ਮੋਮਬੱਤੀਆਂ ਵਗੈਰਾ ਹੋ ਗਈਆਂ, ਇਹ ਸਭ ਅਲੱਗ ਅਲੱਗ ਨੇ।
ਜੀ।
ਵਧੀਆ ਲੱਗ ਰਿਹਾ ਸਭ ਕੁਛ ਲੈਣ ਵਾਸਤੇ, ਹਾਂਜੀ।
ਜੀ। ਸੋ ਇਸ ਵਾਰ ਲੋਕਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਪਿਛਲੇ ਸਾਲ ਦੇ ਨਾਲੋਂ?
ਨਹੀਂ, ਪਿਛਲੇ ਸਾਲ ਨਾਲੋਂ ਕਾਫੀ ਜ਼ਿਆਦਾ ਹੈ ਇਸ ਵਾਰ, ਹਾਂਜੀ, ਬਹੁਤ। ਬਸ ਇੰਨੀ ਗੱਲ ਕਰ।
ਸੋ ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ ਕੌਰ।
ਕਿਹੜੀ ਚੀਜ਼ ਜਿਹੜੀ ਤੁਹਾਨੂੰ ਇੱਥੇ ਸਭ ਤੋਂ ਜ਼ਿਆਦਾ ਪਸੰਦ ਆਈ ਤੇ ਕਿਹੜੀ ਚੀਜ਼ ਤੁਹਾਨੂੰ ਇਸ ਵਾਰ ਨਵੀਂ ਦੇਖਣ ਨੂੰ ਮਿਲੀ ਹੈ?
ਸਭ ਚੀਜ਼ਾਂ ਵਧੀਆ ਆ, ਲੜੀਆਂ ਵਗੈਰਾ ਜੋ ਵੀ ਆ, ਹਾਰ, ਸਭ ਕੁਛ ਵਧੀਆ ਆ।
ਜੀ।
ਹੋਰ ਮੋਮਬੱਤੀਆਂ ਬਹੁਤ ਵਧੀਆ, ਕੈਂਡਲ ਆ, ਬਾਕੀ ਸਾਰਾ ਕੁਛ, ਫੋਟੋ ਵਗੈਰਾ ਵਧੀਆ ਸਭ ਕੁਛ।
ਆ ਬੂੰਦੀ ਦੇ ਲੱਡੂ ਦੇਖੇ ਤੁਸੀਂ?
ਹਾਂਜੀ ਹਾਂਜੀ।
ਖਾਣ ਵਾਲੇ ਆ ਕਿ ਜਗਾਣ ਵਾਲੇ ਆ?
ਨਹੀਂ, ਜਗਾਉਣ ਵਾਲੇ ਆ।
ਸੋ ਕਿਵੇਂ ਦੇ ਲੱਗੇ ਇਹ ਇਸ ਵਾਰ ਪਹਿਲੀ ਵਾਰ ਦੇਖਣ ਨੂੰ ਮਿਲੇ ਨੇ?
ਬਹੁਤ ਵਧੀਆ ਵਾ। ਹਾਂ, ਪਹਿਲੀ ਵਾਰੀ ਦੇਖਿਆ ਇਹ। ਇਹ ਪਹਿਲੀ ਵਾਰੀ ਦੇਖੇ ਲੱਡੂ ਹੈਗੇ ਆ, ਬਾਕੀ ਜਿਹੜੀਆਂ ਵੀ ਆਈਟਮਾਂ ਹੈਗੀਆਂ ਪਹਿਲੀ ਵਾਰੀ ਦੇਖੀਆਂ ਇਹ।
ਸੋ ਕਿਹੜੀ ਕਿਹੜੀ ਚੀਜ਼ ਹੁਣ ਖਰੀਦ ਕੇ ਘਰ ਲੈ ਕੇ ਜਾ ਰਹੇ ਹੋ?
ਦੇਖਦੇ ਹਾਂ ਹੁਣ, ਪਸੰਦ ਤੇ ਸਾਰੀਆਂ ਚੀਜ਼ਾਂ ਹੀ ਆ, ਹੁਣ ਖੜਾਂਗੇ ਕੁਛ ਨਾ ਕੁਛ ਤਾਂ ਲੈ ਕੇ ਜਾਵਾਂਗੇ।
ਮੈਡਮ, ਤੁਹਾਡਾ ਕੀ ਨਾਮ ਹੈ ਜੀ?
ਇਕਬਾਲ ਕੌਰ।
ਮੈਡਮ, ਅੱਜ ਇੱਥੇ ਤੁਸੀਂ ਖਰੀਦਦਾਰੀ ਕਰਨ ਦੇ ਲਈ ਆਏ ਹੋ, ਕਿਹੋ ਜਿਹਾ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਕਿੱਦਾਂ ਦਾ ਸਮਾਨ ਜਿਹੜਾ ਇਸ ਵਾਰ ਨਵਾਂ ਦੇਖਣ ਨੂੰ ਮਿਲ ਰਿਹਾ?
ਹਾਂਜੀ। ਇਸ ਵਾਰ ਐਕਚੁਅਲ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਹੈਗਾ। ਪਹਿਲਾਂ ਸੀਗਾ ਸਿੰਪਲ ਸਿੰਪਲ ਠੀਕ ਹੈ, ਹੁਣ ਹੋਰ ਨਵੀਂ ਵੈਰਾਈਟੀ, ਹੁਣ ਅੱਛੀ ਹੋਰ ਵਧੀਆ ਵਧੀਆ ਚੀਜ਼ਾਂ ਆਈਆਂ ਐਤਕੀ। ਜਿੱਦਾਂ ਆਹ ਦੇਖੀਆਂ ਮੈਂ ਥੋੜ੍ਹਾ ਲੌਂਗ 'ਚ ਵੀ ਹੈਗੀ ਹੈ, ਸ਼ੋਰਟ ਵੀ ਹੈਗੀ ਹੈ, ਮਤਲਬ ਸੋਹਣੀਆਂ ਲੱਗ ਰਹੀਆਂ ਦੇਖਣ ਨੂੰ।
ਜੀ। ਸੋ ਕੈਂਡਲਸ ਨੂੰ ਲੈ ਕੇ ਜਿਹੜਾ ਦੀਵੇ ਅੱਜ ਕੱਲ੍ਹ ਨਵੇਂ ਬੜੇ ਦੇਖਣ ਨੂੰ ਮਿਲਦੇ ਨੇ।
ਹਾਂਜੀ ਹਾਂਜੀ
ਪਹਿਲਾਂ ਇੱਕ ਦੀਵਾ ਚੱਲਿਆ ਸੀ ਜਿਹੜਾ ਪਾਣੀ ਵਾਲਾ ਦੀਵਾ ਹੁੰਦਾ ਸੀ, ਹੁਣ ਇਸ ਵਾਰ ਕੀ ਨਵਾਂ ਦੇਖਣ ਨੂੰ ਮਿਲ ਰਿਹਾ?
ਹਾਂਜੀ। ਇਸ ਵਾਰ ਆਹ ਮਿਠਾਈ ਵਾਲੀਆਂ ਜਿਹੜੀਆਂ ਕੈਂਡਲਸ ਆਈਆਂ ਹੈਗੀਆਂ, ਉਹ ਬਹੁਤ ਸੋਹਣੀਆਂ ਲੱਗ ਰਹੀਆਂ ਦੇਖਣ ਨੂੰ। ਉਹ ਕੁਛ ਅਲੱਗ ਹੀ ਹੈਗਾ, ਮਤਲਬ ਉਹ ਲੱਗਦਾ ਨਹੀਂ ਹੈਗਾ ਕਿ ਉਹ ਕੈਂਡਲ ਹੈਗੀ ਹੈ, ਐਕਚੁਅਲ ਲੱਗਦੀ ਹੈਗੀ ਕਿ ਵਾਕਈ ਮਿਠਾਈ ਹੀ ਪਈ ਹੈਗੀ ਉਹ 'ਚ। ਉਹ ਸੋਹਣੀ ਲੱਗ
ਕਿਤੇ ਐਂ ਤਾਂ ਨਹੀਂ ਹੋਊਗਾ ਵੀ ਤੁਸੀਂ ਘਰ ਦੇ ਵਿੱਚ ਮੋਮਬੱਤੀਆਂ ਲੈ ਕੇ ਜਾਓ ਤੇ ਬੱਚੇ ਲੱਡੂ ਸਮਝ ਕੇ ਖਾ ਜਾਣ?
ਨਹੀਂ, ਉਹ ਸੋਹਣਾ ਉਹ ਪਹਿਲਾਂ ਹੀ ਡਾਊਟ ਹੋ ਰਿਹਾ ਸੀਗਾ ਕਿ ਅਸਲੀ ਲੱਗ ਰਹੀ ਹੈ ਇਹਨਾਂ ਨੂੰ, ਮੱਖੀਆਂ ਵੀ ਬੈਠਣ ਲੱਗ ਗਈਆਂ। ਸੋਹਣਾ ਲੱਗ ਰਿਹਾ ਵੈਸੇ ਸਾਰਾ ਕੁਛ।
ਜੀ। ਸੋ ਰੰਗੋਲੀ ਵੀ ਬਣਾਉਂਦੇ ਹੋ ਤੁਸੀਂ ਘਰਾਂ ਦੇ ਵਿੱਚ,
ਬੱਚੇ ਬਣਾਉਂਦੇ ਹੈਗੇ, ਹਾਂਜੀ।
ਤੇ ਉਹਨੂੰ ਲੈ ਕੇ ਫਿਰ ਕਿਹੜੀ ਆਈਟਮ ਨਵੀਂ ਦੇਖਣ ਨੂੰ ਮਿਲੀ ਤੁਹਾਨੂੰ?
ਜਿੱਦਾਂ ਸਪਾਰਕਲ ਵਾਲੇ ਕਲਰ ਹੈਗੇ ਆ, ਚਮਕੀਲੀਆਂ ਵਿੱਚ ਹੁੰਦੀਆਂ ਹੈਗੀਆਂ, ਸਿੰਪਲ ਵੀ ਹੈਗੇ ਆ, ਕੀਪ ਵਾਲੀ ਵੀ ਹੈਗੀ ਆ, ਡਿਜ਼ਾਇਨ ਵੀ ਨਾਲੇ ਸਾਚੇ ਵੀ ਹੈਗੇ ਆ, ਵੀ ਔਖਾ ਨਹੀਂ ਹੋਣਾ ਕਲਰ ਰੰਗੋਲੀ ਬਣਾਉਣ ਨੂੰ, ਡਿਜ਼ਾਇਨ ਵੀ ਤੁਹਾਨੂੰ ਮਿਲ ਜਾਣੇ ਹੈਗੇ। ਉਹ ਸੋਹਣਾ ਲੱਗ ਰਿਹਾ, ਬਹੁਤ ਅੱਛਾ ਹੈ ਬੱਚਿਆਂ ਵਾਸਤੇ, ਮਤਲਬ ਵਧੀਆ ਹੈਗਾ, ਬੱਚੇ ਬਣਾ ਸਕਦੇ ਆ ਈਜ਼ੀ।
ਤੇ ਕਿਹੜੀ ਆਈਟਮ ਤੁਸੀਂ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਕੀਤੀ ਤੇ ਲੈ ਕੇ ਜਾ ਰਹੇ ਹੋ ਘਰ ਦੇ ਵਿੱਚ?
ਜਿੱਦਾਂ ਹੋ ਗਿਆ ਕੈਂਡਲਸ ਹੋ ਗਈਆਂ, ਅਤੇ ਇੱਕ ਆਹ ਚੀਜ਼ ਮੈਨੂੰ ਸੋਹਣੀ ਲੱਗ ਰਹੀ ਹੈਗੀ ਹੈ ਇਹ, ਅਤੇ ਰੰਗੋਲੀ ਮੇਨ।
ਜੀ। ਤੇ ਇਸ ਵਾਰ ਜਿਹੜੇ ਘਰ ਨੇ ਉਹ ਕਾਫੀ ਜ਼ਿਆਦਾ ਡੈਕੋਰੇਟਿਵ ਦੇਖਣ ਨੂੰ ਮਿਲਣਗੇ,
ਬਿਲਕੁਲ ਬਿਲਕੁਲ, ਡੈਕੋਰੇਟਿਵ ਬਹੁਤ ਜ਼ਿਆਦਾ, ਐਕਸਾਈਟਮੈਂਟ ਜ਼ਿਆਦਾ ਹੈਗੀ ਹੈ।
ਐਕਸਾਈਟਮੈਂਟ ਜ਼ਿਆਦਾ।
ਹਾਂਜੀ।
ਸੋ ਬਿਲਕੁਲ Diwali ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਜਿੱਥੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗ ਚੁੱਕੀਆਂ ਹੋਈਆਂ ਨੇ, ਲੋਕ ਕਾਫੀ ਯੂਨੀਕ ਆਈਟਮਸ ਜਿਹੜੀਆਂ ਖਰੀਦਣ ਦੇ ਲਈ ਬਾਜ਼ਾਰਾਂ ਦੇ ਵਿੱਚ ਆ ਰਹੇ ਨੇ ਤੇ ਇਸ ਵਾਰ ਨਵੀਆਂ ਆਈਟਮਸ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਕਿ ਇਹਨਾਂ ਨੇ ਦਿਖਾਇਆ ਕਿ ਮਿਠਾਈ ਵਾਲੀ ਜਿਹੜੀ ਮੋਮਬੱਤੀਆਂ ਇਸ ਵਾਰ ਦੇਖਣ ਨੂੰ ਮਿਲੀਆਂ ਨੇ।
ਤਾਂ ਸਭ ਤੋਂ ਵਧੀਆ ਨੇ।
ਕਿਹੜੀ ਵਧੀਆ ਲੱਗੀ?
ਬਹੁਤ ਵਧੀਆ ਲੱਗੇ, ਹਾਂਜੀ, ਆਹ ਬਹੁਤ ਵਧੀਆ ਲੱਗੀ।
ਰਸ ਮਲਾਈ ਵਾਲੀ।
ਹਾਂਜੀ, ਰਸ ਮਲਾਈ ਬਹੁਤ ਜ਼ਿਆਦਾ ਵਧੀਆ ਲੱਗੀ।
ਖਾਣ ਦਾ ਦਿਲ ਤਾਂ ਨਹੀਂ ਕਰ ਰਿਹਾ?
<laughs> ਕਰ ਤਾਂ ਰਿਹਾ, ਹੁਣ ਖਾਧੀ ਨਹੀਂ ਜਾਣੀ ਨਾ, ਖਾਧੀ ਨਹੀਂ ਜਾਣੀ ਇਹ ਬਸ ਬਹੁਤ ਵਧੀਆ ਲੱਗ ਰਹੀਆਂ ਵੈਸੇ। ਹਾਂਜੀ, ਪਹਿਲੀ ਵਾਰ ਦੇਖੀ ਜਿਹੜੀਆਂ ਆਈਟਮਾਂ ਇਹ, ਜਿਵੇਂ ਜਲੇਬੀ ਹੋ ਗਈ, ਇਹ ਹੋ ਗਏ ਲੱਡੂ।
ਜੀ ਜੀ।
ਹਾਂਜੀ, ਇਹ ਪਹਿਲੀ ਵਾਰ ਦੇਖੇ।
ਸੋ ਇਹ ਜਿਹੜੀ ਰਸ ਮਲਾਈ ਵਾਲੇ ਜਿਹੜੀ ਕੈਂਡਲ ਹੈ, ਇਹ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਹੀ ਹੈ ਕਿਉਂਕਿ ਇਹ ਇੱਕ ਵੱਖਰੇ ਹੀ ਢੰਗ ਦੇ ਨਾਲ ਡਿਜ਼ਾਈਨ ਕੀਤੀ ਗਈ ਹੈ। ਇਹਨੂੰ ਜਦੋਂ ਜਗਾਇਆ ਜਾਏਗਾ ਤਾਂ ਕੁਝ ਅਗਲਾ ਅਲੱਗ ਵੱਖਰਾ ਹੀ ਅੰਦਾਜ਼ ਦੇਖਣ ਨੂੰ ਮਿਲੇਗਾ। ਜਿਵੇਂ ਆਹ ਮਟਕੇ ਵਾਲੇ ਦੀਵੇ ਵੀ ਦੇਖਣ ਨੂੰ ਮਿਲ ਰਹੇ ਨੇ ਇੱਥੇ ਬਾਜ਼ਾਰਾਂ ਦੇ ਵਿੱਚ, ਜੋ ਕਿ ਇਸ ਵਾਰ ਦੀ Diwali ਨੂੰ ਕੁਝ ਵੱਖਰਾ ਹੀ ਸ਼ੋਅ ਕਰਨਗੇ। ਸੋ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ ਇਹਨਾਂ ਦੀਵਿਆਂ ਨੂੰ ਤੇ ਸਪਾਰਕਲ ਵਾਲੇ ਕਲਰਸ ਵੀ ਜਿਹੜੇ ਨੇ ਉਹ ਇਸ ਵਾਰ ਆ ਚੁੱਕੇ ਨੇ। ਲੋਕਾਂ ਨੂੰ ਰੰਗੋਲੀ ਬਣਾਉਣ ਦਾ ਬੜਾ ਚਾਅ ਹੁੰਦਾ, ਖਾਸ ਕਰਕੇ ਬੱਚੇ ਜਿਹੜੇ ਹੁੰਦੇ ਨੇ ਉਹ ਸਵੇਰ ਤੋਂ ਹੀ ਘਰਾਂ ਦੇ ਵਿੱਚ ਰੰਗੋਲੀ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਵਾਰ ਤੁਸੀਂ ਕਿਹੜੀਆਂ ਚੀਜ਼ਾਂ ਨਵੀਆਂ ਦੇਖ ਰਹੇ ਹੋ ਤੇ ਇਸ ਵਾਰ ਦੀ Diwali ਨੂੰ ਲੈ ਕੇ ਤੁਹਾਡੇ ਵਿੱਚ ਕਿੰਨੀ ਐਕਸਾਈਟਮੈਂਟ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਾਜਵੀਰ ਦੇ ਨਾਲ ਦੀਪਕ ਕਤਿਆਲ, daily post punjabi.